ਨਵਾਂ ਡੀਐਮ ਮੁਰਦਾਬਾਦ, ਰਿਆਸਿਸ ਕੰਪਨੀ ਮੁਰਦਾਬਾਦ, ਸੇਵਾ ਕੇਂਦਰ ਯੂਨੀਅਨ ਜਿੰਦਾਬਾਦ।
ਕਿ ਸਾਲ ਹੋ ਗਿਆ, ਕਦੀ ਵੀ ਸੈਲਰੀ ਟਾਈਮ ਸਿਰ ਨਹੀਂ ਆਉਂਦੀ ਸਾਡੀ।
ਜਾਣੀ ਕਿ ਮਤਲਬ ਬੁਰਾ ਹਾਲ ਹੀ ਕਰਿਆ ਪਿਆ ਜੀ। ਮਾੜੀ ਮੋਟੀ ਜੇ ਤਨਖਾਹ ਘੱਟ ਆ, ਟਾਈਮ ਤੇ ਤਾਂ ਆਉਣੀ ਚਾਹੀਦੀ ਆ।
ਦਸ ਤਰੀਕ ਤੱਕ।
ਦਸ ਤਰੀਕ ਤੱਕ ਦਾ ਤਨਖਾਹ। ਅੱਜ ਪਹਿਲੀਆਂ ਕੰਪਨੀਆਂ ਵਧੀਆ ਸੀ, ਐਨ ਪੂਰੀ ਤਨਖਾਹ ਵਧੀਆ ਆਈ ਆ। ਹੁਣ ਦਾ ਦੋ ਤਿੰਨ ਮਹੀਨੇ ਹੋ ਗਏ, ਵੱਧ ਤੋਂ ਵੱਧ ਪੰਜ ਛੇ ਮਹੀਨੇ ਹੋ ਗਏ ਮੇਰੇ ਹਿਸਾਬ ਨਾਲ, ਬਹੁਤ ਦੁਖੀ ਕਰਨ ਲੱਗੇ ਹੋਏ ਨੇ।
ਸੱਤ ਅੱਠ ਤਰੀਕ ਨੂੰ ਸੈਲਰੀ ਦੀ ਡੇਟ ਹੁੰਦੀ ਆ, ਕਦੇ ਬਾਈ ਨੂੰ ਪਾ ਰਹੇ, ਕਦੇ ਚੌਵੀ ਨੂੰ ਪਾ ਰਹੇ, ਜਿਹੜੀ ਮਰਜ਼ੀ ਡੇਟ ਨੂੰ ਸੈਲਰੀ ਪਾ ਰਹੇ ਆ। ਇਹਨਾਂ ਦੀ ਕੋਈ ਇੱਕ ਤਰੀਕ ਨਹੀਂ ਦਿੱਤੀ ਹੋਈ।
ਸਰ, ਪਹਿਲੀ ਜਿਹੜੀ ਕੰਪਨੀ ਸੀ ਨਾ, ਅਗਰ ਸੱਤ ਨੂੰ ਸੰਡੇ ਹੁੰਦਾ ਸੀ, ਉਹ ਛੇ ਨੂੰ ਦੇ ਦਿੰਦੀ ਸੀ, ਬਟ ਇਹ ਜਿਹੜੀ ਨਵੀਂ ਕੰਪਨੀ ਨੇ ਅੱਜ ਤੱਕ ਸਾਨੂੰ ਸੈਲਰੀ ਨਹੀਂ ਦਿੱਤੀ।
ਹੁਣ ਦੇਖਦੇ ਆ ਜੀ, ਦੋ ਮਹੀਨੇ ਦਾ ਹੋ ਹੀ ਗਏ। ਅੱਜ ਤਰੀਕ ਦੇਖ ਲਓ ਤੁਹਾਡੇ ਸਾਹਮਣੇ, ਛੱਬੀ ਤਰੀਕ ਹੋ ਗਈ, ਕੋਈ ਹਜੇ ਸੈਲਰੀ ਦਾ ਨਾਮੋ ਨਿਸ਼ਾਨ ਨਹੀਂ। ਦੋ ਮਹੀਨੇ ਹੋ ਗਏ ਸੈਲਰੀ ਆਈ ਨੂੰ। ਆਹ ਸੱਤ ਤਰੀਕ ਨੂੰ ਤੀਜਾ ਮਹੀਨਾ ਸਟਾਰਟ ਆ ਜੀ।
ਸਰ, ਸੁਣਦਾ ਨਹੀਂ ਕੋਈ, ਬਸ ਇਹ ਕਹੂੰਗੇ ਫੋਨ ਨਹੀਂ ਚੱਕਦੇ, ਚਾਹੇ ਕੋਈ ਮਰਦਾ ਵੀ ਹੋਊਗਾ ਨਾ। ਹੁਣ ਕੋਈ ਵੀ ਲੇਡੀਜ਼ ਹੈ, ਚਾਹੇ ਕੋਈ ਵੀ, ਇਹ ਕਹਿੰਦੇ ਜੇ ਛੁੱਟੀ ਲੈਣੀ ਹੈ ਚਾਰ ਵਜੇ ਤੋਂ ਪਹਿਲਾਂ ਮੈਸੇਜ ਪਾਓ। ਹੁਣ ਲੇਡੀਜ਼ ਹੈ, ਕਈ ਵਾਰ ਰਾਤ ਨੂੰ ਬਿਮਾਰ ਹੋ ਜਾਂਦੀ, ਸ਼ਾਮ ਨੂੰ ਬੁਖਾਰ ਚੜ੍ਹ ਜਾਂਦਾ, ਕੋਈ ਛੁੱਟੀ ਨਹੀਂ। ਰਜਨੀ।
ਅੱਜ ਕਾਰਨ ਕੀ ਬਣਿਆ ਜਿਹੜਾ ਅੱਜ ਤੁਹਾਨੂੰ ਇੱਥੇ ਸੇਵਾ ਕੇਂਦਰ ਆ ਤੁਹਾਨੂੰ ਅੱਜ ਬਹਿਣਾ ਪਿਆ?
ਸਰ, ਇਹਨਾਂ ਨੇ ਸਾਨੂੰ ਦੋ ਮਹੀਨੇ ਬਾਅਦ ਸੈਲਰੀ ਦਿੱਤੀ ਹੈ, ਉਹ ਵੀ ਇਹਨਾਂ ਨੇ ਸਾਨੂੰ ਪਚਾਸੀ ਸੌ, ਕਿਸੇ ਦਾ ਪੰਦਰਾਂ ਸੌ ਕੱਟ ਲਿਆ, ਕਿਸੇ ਦਾ ਤਿੰਨ ਹਜ਼ਾਰ ਕੱਟ ਲਿਆ। ਇੱਦਾਂ ਕਰਕੇ ਸਾਲ ਹੋ ਗਿਆ, ਕਦੀ ਵੀ ਸੈਲਰੀ ਟਾਈਮ ਸਿਰ ਨਹੀਂ ਆਉਂਦੀ ਸਾਡੀ।
ਕਿੰਨੀ ਦੇਰ ਤੋਂ ਇਹ ਪਰੇਸ਼ਾਨੀ ਹੋ ਰਹੀ ਹੈ?
ਸਰ, ਪਹਿਲੀ ਜਿਹੜੀ ਕੰਪਨੀ ਸੀ ਨਾ, ਅਗਰ ਸੱਤ ਨੂੰ ਸੰਡੇ ਹੁੰਦਾ ਸੀ, ਉਹ ਛੇ ਨੂੰ ਦੇ ਦਿੰਦੀ ਸੀ, ਬਟ ਇਹ ਜਿਹੜੀ ਨਵੀਂ ਕੰਪਨੀ ਨੇ ਅੱਜ ਤੱਕ ਸਾਨੂੰ ਸੈਲਰੀ ਨਹੀਂ ਦਿੱਤੀ।
ਤੇ ਕਾਰਨ ਕੀ ਹੈ?
ਦੀਵਾਲੀ ਦੀ ਸੈਲਰੀ ਵੀ ਇਹਨਾਂ ਨੇ ਸਾਨੂੰ, ਜਿੱਦਾਂ ਲਗਾ ਲਓ ਅਗਰ ਅਕਤੂਬਰ 'ਚ ਸੈਲਰੀ ਆਣੀ ਸੀ ਨਾ, ਮਤਲਬ ਕਿ ਦੀਵਾਲੀ ਅਕਤੂਬਰ 'ਚ ਸੀ, ਇਹਨਾਂ ਨੇ ਸਤੰਬਰ ਦੀ ਸੈਲਰੀ ਦੇਤੀ। ਅਕਤੂਬਰ ਦੀ ਸੈਲਰੀ ਸਾਨੂੰ ਦੀਵਾਲੀ ਤੋਂ ਦੋ ਦਿਨ ਪਹਿਲਾਂ ਦਿੱਤੀ ਕਿ ਬੋਨਸ ਨਾ ਦੇਣਾ ਪਵੇ। ਦਸ ਹਜ਼ਾਰ ਨਾਲ ਕੋਈ ਦੀਵਾਲੀ ਮੰਨਦੀ ਹੈ?
ਤੇ ਅੱਜ ਫਿਰ ਤੁਸੀਂ ਇੱਥੇ ਧਰਨੇ ਤੇ ਤੁਸੀਂ ਬੈਠੇ ਹੋ, ਤੇ ਕਿੰਨੀ ਕਿੰਨੀ ਦੇਰ, ਕਿੰਨੇ ਮਹੀਨੇ ਦੀ ਤਨਖਾਹ ਤੁਹਾਨੂੰ ਇਹਨਾਂ ਨੇ ਨਹੀਂ ਦਿੱਤੀ?
ਸਰ, ਪਹਿਲਾਂ ਸੈਲਰੀ ਸੱਤ ਨੂੰ ਆਉਂਦੀ ਸੀ, ਹੁਣ ਦੋ ਦੋ ਮਹੀਨੇ ਬਾਅਦ ਆ ਰਹੀ ਹੈ।
ਹੂੰ ਤੇ ਤੁਸੀਂ ਕਿਸੇ ਨੂੰ ਗੱਲ ਨਹੀਂ ਕੀਤੀ?
ਸਰ, ਇਹ ਕਿ- ਜਿਹਨਾਂ ਜਿਹੜਾ ਬੋਲਦਾ ਉਹਨੂੰ ਇਹ ਬਾਹਰ ਕੱਢ ਦਿੰਦੇ ਆ, ਲੈਟਰ ਕੱਢਦੇ ਆ।
ਕੌਣ ਕੌਣ ਬਾਹਰ ਕੱਢ ਦਿੰਦਾ?
ਇਹ ਕੰਪਨੀ ਵਾਲੇ। ਪਹਿਲਾਂ ਕੋਈ ਇਦਾਂ ਦਾ ਨਹੀਂ ਚੱਲਦਾ ਸੀ ਸਿੱਧਾ। ਜਿਹੜਾ ਹੁਣ ਸਾਡੇ ਵਿੱਚੋਂ ਜਿੰਨੇ ਬੋਲੇ ਵੀ ਹੈ, ਉਹਨਾਂ ਨੇ ਵੀ ਇਹਨਾਂ ਨੂੰ ਬਾਹਰ ਕੱਢਣਾ ਹੀ ਕੱਢਣਾ ਹੈ, ਆਪਣੇ ਵੱਲੋਂ ਹੀ ਕੰਟਰੈਕਟ ਕਲੋਜ਼। ਇਦਾਂ ਦਾ ਦਸ ਹਜ਼ਾਰ ਚ ਬੰਦਾ ਕੀ ਅੱਜ ਦੇ ਟਾਈਮ ਸੋਚਿਆ ਜਾਵੇ? ਰੋਜ਼ ਤਾਂ ਡੇਢ ਡੇਢ ਸੌ ਰੁਪਇਆ ਕਿਰਾਇਆ ਲੱਗਦਾ। ਟਰਾਂਸਫਰ ਕੀਤੀ ਗਈ ਹੋਈ ਹੈ ਸੋਲਾਂ ਕਿਲੋਮੀਟਰ ਦੂਰ। ਪਹਿਲਾਂ ਇਹਨਾਂ ਨੇ ਸਾਨੂੰ ਇਕੱਠੇ ਕਰਕੇ ਕਹਿਤਾ ਕਿ ਚਲੇ ਜਾਓ, ਮਹੀਨੇ 'ਚ ਕਰ ਦਾਂਗੇ, ਕਿਸੇ ਨੇ ਨਹੀਂ ਕੀਤੀ। ਉੱਥੇ ਇੰਨੀਆਂ ਲੜਾਈਆਂ ਹੋਈਆਂ, ਸ਼ੀਸ਼ਾ ਵੀ ਤੋੜਿਆ, ਕੋਈ ਦੇਖਣ ਨਹੀਂ ਆਇਆ। ਸਤਾਰਾਂ ਸਤਾਰਾਂ ਬੰਦੇ ਉੱਥੇ ਲੜਨ ਵੀ ਆਏ ਆ। ਕਹਿੰਦੇ ਸਾਨੂੰ ਫੋਨ ਨਹੀਂ ਕਰਾਉਣਾ ਕਿਸੇ ਤੋਂ ਵੀ, ਮੈਂ ਕਿਸੇ ਦੇ ਫੋਨ ਨਹੀਂ ਚੱਕਦਾ। ਇਹਨਾਂ ਨੇ ਕਿਹਾ ਹੋਇਆ ਹੈ। ਕਿੰਨੇ ਚਾਰ ਮਹੀਨੇ ਤੋਂ ਟਰਾਂਸਫਰ ਦਾ ਬੋਲ, ਅੱਜ ਕਰ ਦਾਂਗੇ, ਕੱਲ੍ਹ ਕਰ ਦਾਂਗੇ, ਉੱਪਰੋਂ ਮੇਲ ਆਉਂਗੀ, ਪਰ ਜਦੋਂ ਪਹਿਲਾਂ ਟਰਾਂਸਫਰ ਕੀਤੀ ਸੀ ਉਦੋਂ ਤਾਂ ਕੋਈ ਮੇਲ ਨਹੀਂ ਆਈ ਸੀ ਸਾਨੂੰ। ਕੁੜੀਆਂ ਨੂੰ ਵੀਹ ਵੀਹ ਕਿਲੋਮੀਟਰ ਇੰਨੀ ਇੰਨੀ ਦੂਰ ਭੇਜਣ ਦਾ ਮਤਲਬ ਕੀ ਹੈ?
ਤੁਸੀਂ ਤੁਸੀਂ ਮੌਕੇ
ਨਹੀਂ ਹੁੰਦੀ, ਫਿਰ ਤੁਸੀਂ ਅੱਗੇ ਕੀ ਕਰੋਗੇ?
ਸਰ, ਬੈਠਾਂਗੇ ਸਾਰਿਆਂ ਦੇ ਨਾਲ, ਇੰਨੇ ਟਾਈਮ ਤੋਂ ਸਾਰੇ ਹੀ ਸਹਿ ਰਹੇ ਨੇ।
ਤੁਸੀਂ ਮੌਕੇ ਦੇ ਉੱਤੇ ਹੈ, ਉੱਚ ਅਧਿਕਾਰੀਆਂ ਨਾਲ ਤੁਸੀਂ ਗੱਲ ਨਹੀਂ ਕੀਤੀ ਤੁਸੀਂ?
ਸਰ, ਸੁਣਦਾ ਨਹੀਂ ਕੋਈ, ਬਸ ਇਹ ਕਹੂੰਗੇ ਫੋਨ ਨਹੀਂ ਚੱਕਦੇ, ਚਾਹੇ ਕੋਈ ਮਰਦਾ ਵੀ ਹੋਊਗਾ ਨਾ।
ਫੋਨ ਹੀ ਨਹੀਂ ਚੱਕਦੇ।
ਹੁਣ ਕੋਈ ਵੀ ਲੇਡੀਜ਼ ਹੈ, ਚਾਹੇ ਕੋਈ ਵੀ, ਇਹ ਕਹਿੰਦੇ ਜੇ ਛੁੱਟੀ ਲੈਣੀ ਹੈ ਚਾਰ ਵਜੇ ਤੋਂ ਪਹਿਲਾਂ ਮੈਸੇਜ ਪਾਓ। ਹੁਣ ਲੇਡੀਜ਼ ਹੈ, ਕਈ ਵਾਰ ਰਾਤ ਨੂੰ ਬਿਮਾਰ ਹੋ ਜਾਂਦੀ, ਸ਼ਾਮ ਨੂੰ ਬੁਖਾਰ ਚੜ੍ਹ ਜਾਂਦਾ, ਕੋਈ ਛੁੱਟੀ ਨਹੀਂ ਚਾਹੇ।
ਐਮਰਜੈਂਸੀ ਤੇ ਕਦੇ ਵੀ ਪੈ ਸਕਦੀ ਹੈ, ਜ਼ਰੂਰੀ ਤਾਂ ਨਹੀਂ ਕਿ ਪਹਿਲਾਂ ਦੱਸੀ ਹਰ ਇੱਕ ਚੀਜ਼।
ਕੀ ਹੁਣ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਸਰ, ਇਹੀ ਸੈਲਰੀ ਵਧਾਉਣ, ਦਸ ਨਾਲ ਬਣਦਾ ਕੀ ਹੈ? ਸਾਡੇ ਨਾਲ ਇਹ ਵੀ ਬਰਾਬਰ ਦਸ ਸੈਲਰੀ ਲੈਣ।
ਜੇ ਅਗਰ ਜੇ ਅਗਰ ਤੁਹਾਡੀ ਸੁਣਵਾਈ ਜੇ ਤੁਹਾਡੀ ਸੁਣਵਾਈ ਹੋ ਜਾਂਦੀ ਹੈ, ਜੇ ਨਹੀਂ ਹੁੰਦੀ ਹੈ, ਕੀ ਕਰੋਗੇ?
ਸਰ, ਬੈਠਾਂਗੇ ਰੋਜ਼ ਆ ਕੇ, ਇਹੀ ਹੈ ਸਾਰਿਆਂ ਨੇ ਕੀਤਾ ਹੋਇਆ।
ਠੀਕ ਹੈ,
ਸੈਲਰੀ ਸਾਡੇ ਨਾਲ ਇਹ ਵੀ ਦਸ ਲੈਣ ਜਾਂ ਜਾਂ ਸਾਡੀ ਵੀ ਵਧਾਉਣ, ਅਸੀਂ ਦਸ ਵੀ ਨਹੀਂ ਲੈਣੀ, ਜਿਹੜੀ ਹੁੰਦੀ ਹੈ ਉਹ ਦਸ ਪਾ ਦੇਣ, ਬਟ ਅਸੀਂ ਦਸ ਨਹੀਂ ਲੈਣੀ,
ਠੀਕ ਹੈ,
ਡਬਲ ਲੈਣੀ, ਡਬਲ ਟ੍ਰਿਪਲ ਸੈਲਰੀ ਲੈਣੀ ਅਸੀਂ ਡਬਲ।
ਬਹੁਤ ਸਾਲਾਂ ਤੋਂ ਲੈ ਰਹੇ ਹਾਂ।
ਠੀਕ ਹੈ ਜੀ, ਧੰਨਵਾਦ।
ਕੁਛ ਤਾਂ ਵਧੇ ਨਾ, ਕੋਈ ਵੀ ਦੇਖੇ ਦਸ ਨਾਲ ਬਣਦਾ ਕੀ ਹੈ।
ਕੀ ਨਾਮ ਹੈ ਰਾਜੇ?
ਮਨਜੀਤ ਸਿੰਘ ਨਾਮ ਆ ਜੀ, ਸਿਕਿਉਰਿਟੀ ਗਾਰਡ ਦਾ ਕੰਮ ਆ ਜੀ ਆਪਣਾ।
ਕੀ ਕੀ ਕੰਮ ਕੀ ਕਰਦੇ ਹੋ ਤੁਸੀਂ? ਸਿਕਿਉਰਿਟੀ ਗਾਰਡ ਦਾ ਕੰਮ ਹੈ।
ਸਾਡੀ ਦੋ ਮਹੀਨਿਆਂ ਦੀ ਸੈਲਰੀ ਨਹੀਂ ਆਈ ਹੈਗੀ ਸਰ।
ਕਿੰਨੀ ਦੀ ਸੈਲਰੀ ਕਿੰਨੀ ਹੈ?
ਤਿਰਾਸੀ ਸੌ ਸੈਲਰੀ ਹੈ ਜੀ, ਕੱਟ ਕਟਾ ਕੇ ਚੁਰਾਸੀ ਸੌ ਰੁਪਏ ਆਉਂਦੀ ਹੈ ਸਾਨੂੰ ਜੀ।
ਹਾਂਜੀ। ਅੱਛਾ, ਤੇ ਅੱਜ ਤੁਸੀਂ ਅੱਜ ਧਰਨੇ ਤੇ ਬੈਠੇ ਹੋ, ਅੱਜ ਫਿਰ?
ਹਾਂਜੀ, ਤੇ ਸਾਡੀ ਅੱਜ ਹੁਣ ਦੇਖਦੇ ਆ ਜੀ, ਦੋ ਮਹੀਨੇ ਦਾ ਹੋ ਹੀ ਗਿਆ। ਅੱਜ ਤਰੀਕ ਦੇਖ ਲਓ ਤੁਹਾਡੇ ਸਾਹਮਣੇ, ਛੱਬੀ ਤਰੀਕ ਹੋ ਗਈ, ਕੋਈ ਹਜੇ ਸੈਲਰੀ ਦਾ ਨਾਮੋ ਨਿਸ਼ਾਨ ਨਹੀਂ। ਦੋ ਮਹੀਨੇ ਹੋ ਗਏ ਸੈਲਰੀ ਆਈ ਨੂੰ, ਆਹ ਸੱਤ ਤਰੀਕ ਨੂੰ ਤੀਜਾ ਮਹੀਨਾ ਸਟਾਰਟ ਆ ਜੀ।
ਹਾਂ
ਹਾਂ, ਤੇ ਕੋਈ ਸੈਲਰੀ ਨਹੀਂ ਆ ਰਹੀ, ਨਾ ਕੋਈ ਸੁਣਵਾਈ ਹੋ ਰਹੀ ਆ।
ਜੇ ਫੋਨ ਕਰਦੇ ਆ ਜੀ, ਫੋਨ ਵੀ ਨਹੀਂ ਚੱਕਦੇ ਹੈਗੇ ਜੀ, ਨਾ ਕੋਈ ਫੰਡ ਆ ਤੇ ਨਾ ਕੋਈ ਬੋਨਸ ਆ।
ਜੇ ਫੋਨ ਕਰਦਾ ਕੋਈ ਫੋਨ ਚੱਕਦਾ ਨਹੀਂ ਹੈਗਾ ਜੀ, ਨਾ ਕੋਈ ਫੰਡ ਨਾ ਕੋਈ ਬੋਨਸ ਹੈ ਜੀ।
ਗੱਲ
ਵੱਡੇ ਅਫਸਰਾਂ ਨਾਲ ਗੱਲ ਨਹੀਂ ਕੀਤੀ ਕੋਈ?
ਅਫਸਰਾਂ ਨਾਲ ਗੱਲ ਤਾਂ ਤਾਂ ਕਰੀਏ ਕੋਈ ਫੋਨ ਚੱਕੇ ਸਰ, ਫੋਨ ਹੀ ਨਹੀਂ ਚੱਕ ਰਿਹਾ ਸਾਡਾ ਕੋਈ।
ਛੁੱਟੀ ਵਾਸਤੇ ਵੀ ਜੇ ਕੋਈ ਐਮਰਜੈਂਸੀ ਆਉਂਦੀ ਹੈ ਜੀ, ਫੋਨ ਕਰਦੇ ਆ, ਫੋਨ ਨਹੀਂ ਚੱਕਦੇ।
ਤੇ ਹੁਣ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹੁਣ ਮੰਗ ਇਹੀ ਹੈ ਜੀ, ਤਨਖਾਹਾਂ ਪਾਉਣ, ਸਾਡੀਆਂ ਤਨਖਾਹਾਂ ਵਧਾਉਣ ਵੀ ਮਾੜੀਆਂ ਮੋਟੀਆਂ। ਤੁਹਾਨੂੰ ਪਤਾ ਸੱਤ ਅੱਠ ਹਜ਼ਾਰ ਨਾਲ ਦਾ ਕੋਈ ਗੁਜ਼ਾਰਾ ਨਹੀਂ ਹੈਗਾ ਜੀ। ਇਹ ਚੀਜ਼ ਆ।
ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਤਨਖਾਹ ਨਹੀਂ ਪਾਈ ਹੈ?
ਸਾਨੂੰ ਦੋ ਮਹੀਨੇ ਹੋ ਗਏ ਜੀ ਤਨਖਾਹ ਪਾਈ ਨੂੰ, ਪਹਿਲਾਂ ਸਾਡਾ ਤੀਜਾ ਮਹੀਨਾ ਖਤਮ ਹੋਣੇ ਵਾਲਾ ਜੀ।
ਤੀਜਾ ਮਹੀਨਾ ਖਤਮ ਹੋਣਾ,
ਹੁਣ ਦੱਸੋ ਕੀ ਕਰੀਏ? ਆਹ ਸਾਰੇ ਨੇ, ਆਹ ਸਫਾਈ ਵਾਲੀ ਆਂਟੀ ਆ ਵਿਚਾਰੀ, ਇਹਨਾਂ ਦੀ ਛੇ ਹਜ਼ਾਰ ਤਨਖਾਹ ਇਹਨਾਂ ਦੀਆਂ ਨੇ, ਆਹ ਮੁੰਡੇ ਖੜੇ ਆ ਸਾਰੇ, ਜਾਣੀ ਕਿ ਮਤਲਬ ਬੁਰਾ ਹਾਲ ਹੀ ਕਰਿਆ ਪਿਆ ਜੀ। ਮਾੜੀ ਮੋਟੀ ਜੇ ਤਨਖਾਹ ਘੱਟ ਆ, ਟਾਈਮ ਤੇ ਤਾਂ ਆਉਣੀ ਚਾਹੀਦੀ ਆ।
ਦਸ ਤਰੀਕ ਤੱਕ ਪਹਿਲਾਂ ਆ ਜਾਂਦੀ ਸੀਗੀ ਜੀ, ਹੁਣ ਨਹੀਂ ਆਉਂਦੀ ਹੈਗੀ।
ਦਸ ਤਰੀਕ ਤੱਕ ਦਾ ਤਨਖਾਹ ਅੱਜ ਪਹਿਲੀਆਂ ਕੰਪਨੀਆਂ ਵਧੀਆ ਸੀ, ਐਨ ਪੂਰੀ ਤਨਖਾਹ ਵਧੀਆ ਆਈ ਆ। ਹੁਣ ਦਾ ਦੋ ਤਿੰਨ ਮਹੀਨੇ ਹੋ ਗਏ, ਵੱਧ ਤੋਂ ਵੱਧ ਪੰਜ ਛੇ ਮਹੀਨੇ ਹੋ ਗਏ ਮੇਰੇ ਹਿਸਾਬ ਨਾਲ, ਬਹੁਤ ਦੁਖੀ ਕਰਨ ਲੱਗੇ ਹੋਏ ਨੇ। ਕਿਉਂਕਿ ਤਨਖਾਹ ਜੇ ਘੱਟ ਆ ਕੋਈ ਇਸ਼ੂ ਨਹੀਂ, ਪਾਉਣ ਤਾਂ ਸਹੀ ਘੱਟੋ ਘੱਟ ਸਾਨੂੰ ਐਂ ਤਾਂ ਹੋਵੇ ਵੀ ਯਾਰ ਸਾਡੀ ਇੰਨੀ ਤਨਖਾਹ, ਹਰੇਕ ਦੀਆਂ ਕਿਸ਼ਤਾਂ ਹੁੰਦੀਆਂ ਨੇ, ਹਰੇਕ ਦਾ ਆਪਦਾ ਆਪਦਾ ਸਰਕਲ ਬਣਿਆ ਹੁੰਦਾ, ਜਾਂ ਇਹ ਬੱਚਿਆਂ ਦੀਆਂ ਫੀਸਾਂ ਹੁੰਦੀਆਂ ਨੇ ਸਾਰਿਆਂ ਦੀਆਂ, ਵਿਆਹੇ ਵਰੇ ਦੀ ਤਾਂ ਕੋਈ ਜ਼ਿੰਦਗੀ।
ਬੱਚਿਆਂ ਦੀ ਫੀਸ ਭਰਨੀ ਆ ਜੀ।
ਚਲੋ ਮੈਂ ਸੋਚ ਲਿਆ ਮੈਂ ਕੁਆਰਾ, ਮੇਰਾ ਘਰੋਂ ਚੱਲੀ ਜਾਂਦਾ, ਪਰ ਕਈ ਬੰਦੇ ਵਿਆਹੇ ਵਰੇ ਨੇ, ਉਹਨਾਂ ਦਾ ਬੁਰਾ ਹਾਲ ਹੈ ਜੀ ਪੂਰਾ ਫੁੱਲ। ਇਹ ਚੀਜ਼ ਕਰਕੇ ਸਾਡੀ ਮੰਗ ਆ ਵੀ ਸਾਡੀ ਤਨਖਾਹ ਪਾਈ ਜਾਵੇ ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਸਰ, ਅਸੀਂ ਇੱਥੇ ਇਕੱਠੇ ਇਸ ਕਰਕੇ ਹੋਏ ਆ ਵੀ ਕੰਪਨੀ ਦਾ ਧੱਕਾ ਬਹੁਤ ਜ਼ਿਆਦਾ ਹੋ ਰਿਹਾ ਸੇਵਾ ਕੇਂਦਰ ਮੁਲਾਜ਼ਮਾਂ ਨਾਲ। ਸਾਡੀ ਦੋ ਦੋ ਮਹੀਨੇ ਸੈਲਰੀ ਨਹੀਂ ਦਿੰਦੇ ਇਹ, ਠੀਕ ਹੈ ਜੀ। ਜੇ ਸੈਲਰੀ ਕੱਟੀ ਜਾਂਦੀ ਹੈ, ਸੈਲਰੀ ਦੇ ਰਹੇ ਆ ਤਾਂ ਸੱਤ ਅੱਠ ਤਰੀਕ ਨੂੰ ਸੈਲਰੀ ਦੀ ਡੇਟ ਹੁੰਦੀ ਆ, ਕਦੇ ਬਾਈ ਨੂੰ ਪਾ ਰਹੇ, ਕਦੇ ਚੌਵੀ ਨੂੰ ਪਾ ਰਹੇ, ਜਿਹੜੀ ਮਰਜ਼ੀ ਡੇਟ ਨੂੰ ਸੈਲਰੀ ਪਾ ਰਹੇ ਆ। ਇਹਨਾਂ ਦੀ ਕੋਈ ਇੱਕ ਤਰੀਕ ਨਹੀਂ ਦਿੱਤੀ ਹੋਈ। ਇਸ ਮਹੀਨੇ ਪਰਸੋਂ ਇੱਕ ਵੀਡੀਓ ਰਿਲੀਜ਼ ਕੀਤੀ ਗਈ ਸੀ, ਜਿਹੜੀ ਇਹਨਾਂ ਨੇ ਧੱਕੇਸ਼ਾਹੀ ਨਾਲ ਵੀਡੀਓ ਡਿਲੀਟ ਕਰਵਾਈ ਗਈ ਸਾਡੇ ਕੋਲੋਂ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਪਰਸੋਂ ਆਪਣਾ ਰਿਲੀਜ਼ ਕੀਤੀ ਆ ਸੈਲਰੀ ਅੱਧੇ ਆਪਰੇਟਰਾਂ ਦੀ, ਤੇ ਕਿਸੇ ਆਪਰੇਟਰ ਦੀ ਪੰਦਰਾਂ ਸੌ ਕੱਟ ਲਈ ਗਈ ਆ, ਕਿਸੇ ਦੀ ਦੋ ਹਜ਼ਾਰ ਕੱਟ ਲਈ ਗਈ, ਕਿਸੇ ਦੀ ਪੱਚੀ ਸੌ, ਕਿਸੇ ਦੀ ਤਿੰਨ ਹਜ਼ਾਰ ਰੁਪਈਆ ਸੈਲਰੀ ਇਹਨਾਂ ਨੇ ਕੱਟ ਲਈ।
ਇਹਦੇ ਬਾਰੇ ਪੁੱਛਿਆ ਜੀ, ਸਾਨੂੰ ਪਹਿਲਾਂ ਸ਼ਾਮ ਤੱਕ ਕੋਈ ਵੀ ਮੈਸੇਜ ਨਹੀਂ ਆਇਆ। ਸ਼ਾਮ ਨੂੰ ਇੱਕ ਮੈਸੇਜ ਆਉਂਦਾ ਮਨਪ੍ਰੀਤ ਸਿੰਘ ਏਡੀਐਮ ਵੱਲੋਂ ਵੀ ਉਹ ਟ੍ਰਾਂਜੈਕਸ਼ਨ ਫਾਰਮ ਫਿਲਿੰਗ ਤੁਹਾਡੀ ਮਿਸਮੈਚ ਆ, ਉਹਦੇ ਕਰਕੇ ਡਿਡਕਟ ਹੋਈ ਆ। ਕੱਲ੍ਹ ਦੇ ਹੁਣ ਮੈਸੇਜ ਇਹ ਕਰ ਰਹੇ ਆ ਵੀ ਤੁਹਾਡੀ ਹੋਲਡ ਹੋਈ ਆ, ਤੁਹਾਨੂੰ ਸੈਲਰੀ ਮਿਲ ਜੂਗੀ ਦਸ ਤਰੀਕ ਨੂੰ। ਅਸੀਂ ਦਸ ਤਰੀਕ ਨੂੰ ਕਿਉਂ ਲਈਏ ਜੀ? ਇਸ ਮਹੀਨੇ ਦੀ, ਪਿਛਲੇ ਮਹੀਨੇ ਦੀ ਸੈਲਰੀ ਅਗਲੀ ਦਸ ਨੂੰ ਕਹਿ ਰਹੇ ਜਨਵਰੀ ਨੂੰ ਦੇਣ ਨੂੰ। ਸਰ, ਜਦੋਂ ਦੀ ਸਾਲ ਹੋ ਗਿਆ ਕੰਪਨੀ ਆਈ ਨੂੰ, ਸਾਲ ਦੇ ਵਿੱਚ ਸੈਲਰੀ ਟਾਈਮ ਤੇ ਇੱਕ ਦਿਨ ਵੀ ਨਹੀਂ ਆਈ ਸਾਡੀ ਸੱਤ ਤੋਂ ਦਸ ਦੇ ਵਿੱਚ। ਅਸੀਂ ਇਹੀ ਬੈਠੇ ਆ ਜੀ, ਸਾਰੇ ਜ਼ਿਲ੍ਹੇ ਦੇ, ਲੁਧਿਆਣੇ ਜ਼ਿਲ੍ਹੇ ਦੇ ਸੇਵਾ ਕੇਂਦਰ ਦੇ ਇੰਚਾਰਜ, ਸਿਕਿਉਰਿਟੀ ਗਾਰਡ ਤੇ ਆਪਣੇ ਆਪਰੇਟਰ ਸਾਰੇ ਇੱਥੇ ਇਕੱਠੇ ਹੋਏ ਆ। ਜਿੰਨਾ ਚਿਰ ਇਹ ਸੈਲਰੀ ਨਹੀਂ ਪਾਉਂਦੇ ਜਿਹੜੀ ਕੱਟੀ ਆ ਤੇ ਜਿਹੜੇ ਇੰਚਾਰਜਾਂ ਦੀ ਸੈਲਰੀ ਰੋਕੀ ਆ, ਓਨਾ ਚਿਰ ਅਸੀਂ ਇੱਥੋਂ ਨਾ ਕੋਈ ਬੰਦਾ ਅੰਦਰ ਆਉਣ ਦੇਣਾ, ਨਾ ਕੋਈ ਬਾਹਰ ਜਾਣ ਦੇਣਾ। ਕੰਮ ਸਾਰੇ ਸੇਵਾ ਕੇਂਦਰ ਬੰਦ ਰਹਿਣਗੇ ਜੀ ਓਨਾ ਚਿਰ, ਸਾਰੇ ਲੱਗ ਲੁਧਿਆਣੇ ਦੇ ਵਿੱਚੋਂ ਜੀ, ਸਾਰੇ ਲੁਧਿਆਣੇ ਦੇ ਵਿੱਚੋਂ।
ਤਾਂ ਗਨਮੈਨ ਸੀ ਪਹਿਲਾਂ ਇੱਥੇ, ਸਾਡੀ ਤਨਖਾਹ ਵਧੀ ਸੀ, ਵੱਧ ਦਿੰਦੇ ਸੀਗੇ। ਹੁਣ ਸਾਡੀ ਤਨਖਾਹ ਪੂਰੀ ਵੀ ਨਹੀਂ ਦਿੰਦੇ, ਡੀ ਸੀ ਵੀ ਨਹੀਂ ਮਿਲਦਾ ਇੱਥੇ, ਲੇਬਰ ਉਲੰਘਣਾ ਕੀਤੀ ਜਾਂਦੀ ਹੈ। ਸਾਨੂੰ ਨਾ ਕੋਈ ਵਰਦੀ ਦਿੰਦੇ ਆ, ਨਾ ਕੋਈ ਟਾਈਮ ਨਾਲ ਤਨਖਾਹ ਦਿੰਦੇ ਆ।
ਦੋ ਮਹੀਨੇ ਦੀ ਤਨਖਾਹ ਨਹੀਂ ਆਈ ਤੇ ਨਾ ਸਾਡਾ ਫੋਨ ਚੱਕ ਰਹੇ ਆ।
ਤਿੰਨ ਤਿੰਨ ਮਹੀਨੇ ਤਨਖਾਹ ਨਹੀਂ ਦਿੱਤੀ ਉਹਨਾਂ ਨੇ, ਤਿੰਨ ਤਿੰਨ ਮਹੀਨੇ ਤਨਖਾਹ ਨਹੀਂ ਦਿੱਤੀ ਔਰ ਹਰਾਸਮੈਂਟ ਕਰਦੇ ਆ, ਕੋਈ ਸਾਨੂੰ ਪੁੱਛਣ ਵਾਲਾ ਨਹੀਂ। ਡੀ ਸਾਹਿਬ ਨੂੰ ਤਿੰਨ ਲਿਖ ਕੇ ਦਿੱਤਾ ਮੈਂ, ਇਹ ਡੀ ਸਾਹਿਬ ਨੂੰ ਤਿੰਨ ਨਹੀਂ ਗਿਆ ਮੈਂ, ਸਾਡੇ ਕੋਈ ਪੁੱਛਿਆ ਹੀ ਕਿਸੇ ਨੇ। ਸਾਨੂੰ ਹਰਾਸਮੈਂਟ ਕਰਦੇ ਆ, ਕੰਪਨੀ ਗੰਦ ਪਾ ਰੱਖਿਆ। ਸਾਨੂੰ ਪਹਿਲਾਂ ਤਨਖਾਹ ਵੱਧ ਮਿਲਦੀ, ਡੀ ਸੀ ਮਿਲਦਾ ਸੀ, ਵਧੀਆ ਪੈਸੇ ਮਿਲਦੇ ਸੀਗੇ, ਵਰਦੀਆਂ ਦੋ ਮਿਲਦੀਆਂ ਸੀਗੀਆਂ, ਬੂਟ ਮਿਲਦੇ ਸੀ, ਪੱਗ ਮਿਲਦੀ, ਸਭ ਕੁਝ ਮਿਲਦਾ ਸੀਗਾ। ਇਹ ਕੰਪਨੀ ਗੰਦ ਪਾ ਕੋਈ ਨਹੀਂ ਦਿਆ ਕੇ ਮਿਲਦਾ ਨਹੀਂ, ਕੋਈ ਨਹੀਂ ਦਿੰਦੇ।
ਜਾਣੀ ਹੁਣ ਨਹੀਂ ਮਿਲਦਾ ਨਾ ਤਨਖਾਹ ਮਿਲਣ ਨਾ ਹੋਰ ਕੁਝ ਮਿਲੇ।
ਤਨਖਾਹ ਟਾਈਮ ਦਿੰਦੇ, ਤਨਖਾਹ ਘਟਾਈ ਇਹਨਾਂ ਨੇ। ਸਫਾਈ ਸੇਵਕ ਇੱਥੇ ਆਈ, ਤਨਖਾਹ ਘਟਾਈ ਆ, ਨੌ ਹਜ਼ਾਰ ਸੀਗੀ, ਤਨਖਾਹ ਛੇ ਹਜ਼ਾਰ ਕੀਤੀ ਇਹਦੀ।
ਇਹ ਜਿਹੜੀ ਪੇਮੈਂਟ ਕੱਟ ਕੇ ਆਈ ਹੈ ਜੀ, ਇਹ ਕਾਹਦੀ ਕੱਟ ਕੇ ਆਈ ਹੈ?
ਅਸੀਂ ਅਸੀਂ ਬੈਠੇ ਆ, ਜਦ ਜਦ ਜੇ ਕੰਪਨੀ ਨਹੀਂ ਠੇਕਾ ਚੱਲਦਾ, ਆਪਣੇ ਡੀ ਸਾਹਿਬ ਅੰਡਰ ਲੈਣ, ਲੇਬਰ ਤੇ ਲਾਗੂ ਕਰਨ, ਡੀ ਸਾਹਿਬ ਅੰਡਰ ਲੈਣ, ਕੰਪਨੀ ਭੱਜੇ ਜੋ ਕੰਮ ਚੱਲਦਾ ਹੀ ਨਹੀਂ।
ਤਨਖਾਹ ਕੱਟ ਕੇ ਆਈ ਹੈ, ਕਾਹਦੀ ਕੱਟ ਕੇ ਆਈ ਹੈ ਇਹ?
ਸਾਨੂੰ ਤਿੰਨ ਸੌ ਰੁਪਏ ਦਿੰਦੇ ਕੱਟ ਗਏ। ਕੋਈ ਸਾਡੇ ਕੋਲ ਸੈਲੀ ਕੋਈ ਸੈਲੀ ਸਲਿੱਪ ਨਹੀਂ ਦਿੰਦੇ, ਕੋਈ ਵਰਦੀ ਨਹੀਂ ਦਿੰਦੇ, ਕੋਈ ਕੁਝ ਨਹੀਂ ਦਿੰਦੇ, ਕੋਈ ਸਹੂਲਤ ਨਹੀਂ, ਕੋਈ ਵੱਧ- ਕੋਈ ਲੇਬਰ ਵਾਧਾ ਨਹੀਂ, ਲੇਬਰ ਰੇਟ ਦੀ ਲੇਬਰ ਰੇਟ ਦੀ ਉਲੰਘਣਾ ਕੀਤੀ ਜਾਂਦੀ ਇੱਥੇ। ਕੋਈ ਸਾਨੂੰ ਪੁੱਛਣਾ ਨਹੀਂ, ਅਸੀਂ ਲਿਖ ਕੇ ਦਿੰਦੇ ਆ, ਕੋਈ ਸਾਨੂੰ ਪੁੱਛਦਾ ਨਹੀਂ, ਮਤਲਬ ਨਹੀਂ ਕੋਈ। ਇੱਥੇ ਆਏ ਨੇ ਸਫਾਈ ਸੇਵਕ ਆ, ਇਹਨਾਂ ਦਾ ਨੌ ਹਜ਼ਾਰ ਸੀਗੀ, ਛੇ ਹਜ਼ਾਰ ਕੀਤੀ ਇਹਨਾਂ ਦੀ। ਸਾਡੀ ਤਨਖਾਹ ਪੰਦਰਾਂ ਹਜ਼ਾਰ ਸੀ ਉਹ ਟਾਈਮ ਤੇ, ਮੇਰੀ ਦੋ ਹਜ਼ਾਰ ਗਿਆਰਾਂ ਦੀ ਭਰਤੀ ਆ, ਤਨਖਾਹ ਕੰਪਨੀ ਗੰਦ ਪਾ ਰੱਖਿਆ, ਛੇ ਸੱਤ ਹਜ਼ਾਰ ਤਨਖਾਹ ਦਿੰਦੇ ਸਾਡੀ ਤਿੰਨ ਸੌ ਰੁਪਈਆ।
Sir, bite not allowed, please.
Sir, ਬਾਹਰ ਬੈਠੇ
Sir, हम हमारा आपसी मुद्दा है सर, हम हल कर लेंगे, प्लीज।
ਨਹੀਂ ਸਰ, ਉਹ ਤੁਹਾਡੇ ਉੱਤੇ ਐਲੀਗੇਸ਼ਨ ਲਗਾ ਰਹੇ ਨੇ ਸਰ ਉਹ।
सर, ਬਾਈਟ ਤਾਂ ਇੱਕ ਬਣਦੀ ਹੈ ਸਰ, ਤੁਸੀਂ ਐਲੀਗੇਸ਼ਨ ਲਾ ਰਹੇ ਤੁਹਾਡੇ ਤੇ।
ਤੇ।
बात कर रहे हैं सर उनसे।
ਹਾਂਜੀ,
हमारी तरफ से कोई ऑफिशियल हम कम्युनिकेशन नहीं दे सकते आपको।
ਨਹੀਂ, ਜਾਂ ਤਾਂ ਤੁਸੀਂ ਉਹਨਾਂ ਦੇ ਸਾਹਮਣੇ ਆ ਕੇ
ਸਰ, ਉਹਨਾਂ ਦੇ ਸਾਹਮਣੇ ਮੈਂ ਉਹਨਾਂ ਨੂੰ ਕਿਹਾ ਚਾਰ ਵਾਰੀ ਕਿ ਤੁਸੀਂ ਉੱਥੇ ਆ ਕੇ ਮੈਨੂੰ ਅ, ਗੱਲ ਕਰੋ, ਬੈਠੋ ਉੱਥੇ। ਮੈਂ ਡੀਸੀ ਰੂਮ ਖੁਲਾਇਆ ਉੱਥੇ, ਉੱਥੇ ਬੈਠਣਗੇ, ਗੱਲ ਕਰਨਗੇ।
ਸਰ ਜੀ।
ਉੱਥੇ ਬੈਠਣ ਨਾਲ ਕੰਮ ਨਹੀਂ ਹੁੰਦਾ।